ਕਰਨੀ ਆਪਾਂ ਤੇ ਬਹੁਤ ਵੱਡਾ ਬਾਜ਼ਾਰ ਹੈ ਤੇ ਇੱਥੋਂ ਜਾ ਕੇ ਸਾਰਾ ਬਾਜ਼ਾਰ ਭੀੜਾ ਹੋ ਜਾਂਦਾ ਆ। ਦੇਖ ਸਕਦੇ ਹੋ, ਕੱਪੜੇ ਬਾਹਰ ਲਾਏ ਹੋਏ ਨੇ ਗਰਮੀ ਵਾਲੇ।
ਬੜੀ ਖੁਸ਼ੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਸ਼ਹਿਰ ਖੰਨੇ ਦੀ ਮਾਰਕੀਟ ਤੇ ਆਪਾਂ ਥੋੜੀ ਜਿਹੀ ਕੁਝ ਸ਼ਾਪਿੰਗ ਕਰਨੀ ਆ, ਨਾਲੇ ਸ਼ਾਪਿੰਗ ਕਰਾਂਗੇ। ਬਾਕੀ ਤੁਸੀਂ ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਆਪਾਂ ਖੰਨੇ ਬਾਜ਼ਾਰ ਦੇ ਵਿੱਚ। ਲਓ ਜੀ, ਪਹੁੰਚ ਗਏ ਖੰਨੇ ਬਾਜ਼ਾਰ ਦੇ ਵਿੱਚ। ਇਹ ਸਾਰੇ ਇਹ ਆ ਖੰਨੇ ਦੀ ਮਾਰਕੀਟ ਹੈ ਤੇ ਆਪਾਂ ਚੱਲਦੇ ਆਂ ਇੱਥੋਂ। ਆਪਾਂ ਥੋੜੀ ਜਿਹੀ ਸ਼ਾਪਿੰਗ ਕਰਨੀ ਆ, ਉਹ ਕਰਦੇ ਆਂ, ਕੱਪੜੇ ਲੈਣੇ ਆ। ਬਾਕੀ ਦੁਕਾਨਾਂ ਆਲੇ ਦੁਆਲੇ ਦੇਖ ਸਕਦੇ ਹੋ। ਸ਼ਾਮ ਦੇ ਪੰਜ ਕੁ ਵਜੇ ਨੇ ਤੇ ਹੁਣ ਆਪਾਂ ਮਾਰਕੀਟ ਦੇ ਵਿੱਚ ਆਏ ਆ ਤੇ ਸ਼ਾਮ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦਾ। ਬਾਕੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਖੰਨੇ ਦੀ ਮਾਰਕੀਟ ਵਿੱਚ। ਆਪਾਂ ਪਹਿਲਾਂ ਵੀ ਕਾਫੀ ਵੀਡੀਓ ਬਣਾਈਆਂ ਨੇ ਤੇ ਜਦੋਂ ਸੇਲ ਲੱਗੀ ਹੋਈ ਸੀ ਉਦੋਂ ਵੀ ਵੀਡੀਓ ਬਣਾਈ ਸੀਗੀ। ਬਾਕੀ ਅੱਜ ਮੈਂ ਕਿਹਾ ਚੱਲ ਬਣਾਉਣੇ ਆ ਬਲੌਗ, ਸ਼ਾਪਿੰਗ ਕਰਨੀ ਆ ਆਪਾਂ। ਤੇ ਬਹੁਤ ਵੱਡਾ ਬਾਜ਼ਾਰ ਹੈ ਤੇ ਇੱਥੋਂ ਜਾ ਕੇ ਸਾਰਾ ਬਾਜ਼ਾਰ ਭੀੜਾ ਹੋ ਜਾਂਦਾ। ਗੱਡੀਆਂ ਬਾਹਰ ਤੱਕ ਆਉਂਦੀਆਂ ਨੇ ਪਾਰਕਿੰਗ ਦੇ ਵਿੱਚ। ਆ ਦੇਖ ਸਕਦੇ ਹੋ, ਕੱਪੜੇ ਬਾਹਰ ਲਾਏ ਹੋਏ ਨੇ ਗਰਮੀ ਵਾਲੇ। ਤੇ ਪਹਿਲਾਂ ਆਪਾਂ ਵੀਡੀਓ ਪਾਈ ਸੀ, ਬਹੁਤ ਵੱਡੀ ਸੇਲ ਸੀ, ਉਹ ਵੀ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ, ਆਪਣੇ ਚੈਨਲ ਤੇ ਪਈ ਆ। ਤੇ ਚੱਲਦੇ ਹਾਂ ਆਪਾਂ ਇੱਥੇ ਰੈਡੀਮੇਡ ਕੱਪੜਿਆਂ ਵਾਲੀ ਦੁਕਾਨ ਤੇ ਜਾਣਾ।
ਵੀ ਪਾਇਆ ਸੀ ਤਿੰਨ ਚਾਰ ਕਲਰ।
ਸ਼ਾਪ ਤੇ ਆ ਗਏ ਆਪਾਂ ਤੇ ਇੱਥੋਂ ਕੁਛ ਆ ਲੋਰਾਂ ਲੈਣੀਆਂ ਨੇ। ਆਹ ਸਿਲੈਕਟ ਕੀਤੀ ਆ ਇੱਕ, ਆਹ ਟਰਾਈ ਕਰਦੇ ਆ ਬਲੈਕ ਕਲਰ 'ਚ। ਆਹ ਲੋਅਰ ਆਪਾਂ ਟਰਾਈ ਕਰ ਰਹੇ ਹਾਂ। ਦੋ ਤਿੰਨ ਲੋਅਰਾਂ ਆਪਾਂ ਸਿਲੈਕਟ ਕੀਤੀਆਂ ਨੇ, ਜਿਹੜੀ ਵੀ ਪਸੰਦ ਆ ਗਈ, ਆਪਣੇ ਫਿੱਟ ਆ ਗਈ, ਉਹ ਆਪਾਂ ਲੈ ਲਾਂਗੇ। ਇੱਥੇ ਟਰਾਈ ਰੂਮ ਦੇ ਵਿੱਚ ਆਪਾਂ ਟਰਾਈ ਕਰ ਰਹੇ ਹਾਂ। ਆਹ ਹੈਗੀ ਬਲੈਕ ਕਲਰ ਵਾਲੀ ਲੋਅਰ, ਉਹ ਜਿਹੜੀ ਪਹਿਲਾਂ ਪਾਈ ਸੀ ਥੋੜ੍ਹੀ ਥੋੜ੍ਹੀ ਗ੍ਰੀਨ ਜੀ ਸੀਗੀ, ਤੇ ਇੱਕ ਆਹ ਬਲੈਕ ਵਾਲੀ ਆ, ਇਹ ਵੀ ਆਪਾਂ ਟਰਾਈ ਕਰਕੇ ਦੇਖੀ ਆ। ਜਿਹੜੀ ਇਹ ਤੋਂ ਪਹਿਲਾਂ ਪਾਈ ਸੀ ਉਹ ਮੈਨੂੰ ਜ਼ਿਆਦਾ ਸਹੀ ਲੱਗੀ ਇਹਦੇ ਨਾਲੋਂ।
ਆ ਵੀ ਪਾ ਲਓ ਵੀਰੇ ਇੱਕ ਵਾਰੀ ਲਾ।
ਪਾਉਂਦੇ ਆ। ਲੋਰਾਂ ਦੀ ਟਰਾਈ ਚੱਲ ਰਹੀ ਹੈ ਤੇ ਹੁਣ ਆਪਾਂ ਆਹ ਪਾ ਕੇ ਦੇਖਦੇ ਹਾਂ। ਤੇ ਚਾਰ ਪੰਜ ਲੋਰਾਂ ਟਰਾਈ ਕਰਕੇ ਦੇਖ ਲਈਆਂ, ਆਹ ਕਰਦੇ ਹਾਂ ਟਰਾਈ ਹੁਣ। ਆਹ ਦੋ ਲੋਰਾਂ ਆਪਾਂ ਕਰਤੀਆਂ ਫਾਈਨਲ, ਦੇਖ ਸਕਦੇ ਹੋ। ਲਓ ਜੀ, ਲਓ ਵੀ ਲੋਰਾਂ ਆਪਾਂ ਲੈ ਲਈਆਂ ਤੇ ਚੱਲਦੇ ਹਾਂ ਅੱਗੇ, ਹੋਰ ਸ਼ਾਪਿੰਗ ਕਰਦੇ ਹਾਂ ਮਾਰਕੀਟ ਦੇ ਵਿੱਚ। ਤੇ ਅੱਗੇ ਹੋਰ ਦੁਕਾਨ ਤੇ ਜਾਣਾ, ਕੁੜਤੇ ਪਜਾਮੇ ਵੀ ਲੈ ਕੇ ਜਾਣੇ ਨੇ ਆਪਾਂ। ਚੱਲਦੇ ਹਾਂ ਕੁੜਤੇ ਪਜਾਮੇ ਵਾਲੀ ਦੁਕਾਨ ਤੇ, ਇੱਕ ਕੰਬਲ ਵਾਲੀ ਦੁਕਾਨ ਤੇ ਵੀ ਜਾਣਾ। ਬਾਕੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਖੰਨੇ ਦੀ। ਆਹ ਲਾਏ ਹੋਏ ਨੇ ਸੂਟ ਵਗੈਰਾ ਬਾਹਰ ਕੱਢ ਕੇ। ਲਓ ਜੀ।
ਇਹਦੇ 'ਚ ਵੀ ਕਲਰ ਆਪਸ਼ਨ ਮਿਲ ਜੂ। ਬੜੀ ਖੁਸ਼ੀ ਬੰਨੇ ਦਿਖਾਵਾਂ।
ਆਹ ਕਲਰ ਸੋਹਣਾ ਉਹਦੇ ਨਾਲ,
ਕਲਰ ਦੋਨਾਂ ਚੋਂ ਮਿਲ ਜਾਣਗੇ। ਅੱਛਾ, ਹੋਰ ਕਿਹੜੇ ਉਹ 'ਚ ਵੀ ਲੱਗ ਜਾਂਦੇ ਇਹਦੇ ਵਿੱਚ।
ਉਹ ਸੋਹਣਾ ਨਾ ਉੱਪਰਲਾ। ਹੂੰ
ਇਹਨਾਂ ਦੇ ਨਾ ਗਰਮੀਆਂ ਦੇ ਵਿੱਚ ਸਾਰੇ ਇਹਨਾਂ ਚ ਲਾਈਟ ਸ਼ੇਡ ਹੀ ਆਉਂਦੇ ਆ।
ਹਾਂ, ਫਿੱਕੇ ਰੰਗ ਖੁੱਲੇ।
ਹਨਾ।
ਹੂੰ।
ਆਹ ਹਾਂ ਇਹ ਸੋਹਣਾ ਲੱਗਦਾ ਕਲਰ। ਨਹੀਂ, ਆਹ ਵਾਲਾ
ਅੱਛਾ।
ਆਹ ਕਰ ਦੋ ਫਿਰ। ਹੂੰ ਆਹ ਇਹਦੇ ਨਾਲ ਦੀ।
ਉੱਦਾਂ ਜੇ ਡਾਰਕ ਦੇਖਣ ਦਾ ਹੀ ਸੋਹਣਾ ਆ ਚੱਕੀ ਖੁਸ਼ੀ।
ਲਓ ਜੀ, ਆਹ ਫਾਈਨਲ ਕਰਤਾ। ਕੀ ਕਹਿੰਦੇ ਨੇ ਮੰਮਾ ਨੂੰ?
ਦੋ ਹੋਰ ਏਸੀ ਚ ਲੈਂਦੇ ਨੇਗੇ।
ਦੋਹਰ। ਤੇ ਏਸੀ ਚ ਲੈਂਦੇ ਨੇ। ਅੱਛਾ, ਏਸੀ ਚ ਲੈਣ ਵਾਲਾ।
ਹੂੰ ਹੂੰ।
ਤੇ ਆਹ ਕੰਬਲ ਹੈ ਇਹਦਾ, ਤੇ ਨਾਲ ਇਹਦੇ ਚਾਦਰ ਤੇ ਸਰਾਣੇ। ਆਹ ਡਿਜ਼ਾਈਨ ਹੈ ਇਹਦਾ, ਲੈ ਦੇਖ ਸਕਦੇ ਹੋ। ਉੱਪਰ ਵੀ ਵੈਸੇ ਆਪਾਂ ਦਿਖਾਏ ਸੀ ਖੋਲ ਕੇ।
ਕੋਈ ਤੋਲੀਆ ਵਗੈਰਾ। ਔਰ ਇਹ ਜੀ ਔਰ ਇਹ ਮੋੜ ਤੇ ਖੜੇ ਸੀ, ਧੱਕੇ ਨਾਲ ਫੜ ਲਿਆ ਫੋਨ। ਧੱਕਾ ਲੱਗ ਰਿਹਾ। ਫੋਨ ਕਹਿੰਦਾ ਆ ਜਾ ਫੋਟੋ ਖਿਚਾ ਲਾ, ਮੈਂ ਨਹੀਂ, ਮੈਨੂੰ ਮੱਥਾ ਲੱਗ।
ਲਓ ਵੀ ਲਿਫਾਫੇ ਦੋ ਹੋ ਗਏ, ਇੱਕ ਆਹ ਲੋਰਾਂ ਵਾਲਾ, ਇੱਕ ਆਹ ਦੋਹਰ। ਦੋਹਰ ਲਿਆ ਆਪਾਂ। ਲਓ ਜੀ, ਸ਼ਾਪਿੰਗ ਆਪਾਂ ਕਰ ਲਈ, ਅੱਧੀ ਕੁ ਹੋ ਗਈ ਸ਼ਾਪਿੰਗ, ਅੱਧੀ ਕੁ ਰਹਿ ਗਈ। ਬਾਕੀ ਹੋਰ ਕੁੜਤੇ ਪਜਾਮੇ ਲੈਣੇ ਨੇ, ਉਹ ਲੈਣ ਚੱਲਦੇ ਆ ਹੁਣ। ਤੇ ਲੋਰਾਂ, ਬਾਕੀ ਟੀ-ਸ਼ਰਟਾਂ ਵਗੈਰਾ ਉਹ ਸਾਰਾ ਕੁਝ ਆਪਾਂ ਲੈ ਲਿਆ। ਤੇ ਬਾਕੀ ਆ ਸ਼ਾਮ ਦਾ ਮਾਹੌਲ ਦੇਖ ਸਕਦੇ ਹੋ ਤੁਸੀਂ ਖੰਨੇ ਮਾਰਕੀਟ ਦਾ। ਸ਼ਾਮ ਨੂੰ ਵੀ ਕਾਫੀ ਇਕੱਠ ਹੁੰਦਾ ਮਾਰਕੀਟ ਦੇ ਵਿੱਚ। ਬਾਕੀ ਆ ਸੂਟ ਵਗੈਰਾ ਲਾਏ ਹੋਏ ਨੇ ਬਾਹਰ, ਤੁਸੀਂ ਦੇਖ ਸਕਦੇ ਹੋ। ਲਓ, ਤੇ ਆਹ ਸਾਰੀ ਮਾਰਕੀਟ ਹੈ। ਲਓ ਜੀ, ਆਪਾਂ ਖੰਨੇ ਤੋਂ ਸ਼ਾਪਿੰਗ ਕਰ ਲਈ ਤੇ ਹੁਣ ਖੰਨੇ ਤੋਂ ਜਾ ਰਹੇ ਹਾਂ ਅਮਲੋਹ ਨੂੰ। ਥੋੜਾ ਜਿਹਾ ਸਮਾਨ ਆਪਾਂ ਅਮਲੋਹ ਤੋਂ ਲੈਣਾ ਹੈ ਤੇ ਚੱਲਦੇ ਹਾਂ। ਬਾਕੀ ਮਾਰਕੀਟ ਚੋਂ ਚੱਲਣ ਲੱਗੇ ਹਾਂ। ਆਹ ਪਾਰਕਿੰਗ ਹੈ ਇੱਥੇ ਖੰਨੇ ਦੀ ਮਾਰਕੀਟ ਦੇ ਵਿੱਚ, ਇੱਥੋਂ ਕੱਢਦੇ ਹਾਂ ਗੱਡੀ, ਚੱਲਦੇ ਹਾਂ ਅਮਲੋਹ ਵੱਲ ਨੂੰ। ਇੱਥੇ ਆਏ ਆਪਾਂ ਸੈਂਡਵਿਚ ਲੈਣ, ਸੈਂਡਵਿਚ ਪੈਕ ਕਰਵਾਇਆ। ਬਾਕੀ ਸ਼ਾਮ ਨੂੰ ਇੱਥੇ ਜੀ ਟੀ ਬੀ ਮਾਰਕੀਟ 'ਚ ਖੰਨੇ ਬਹੁਤ ਸਾਰੀਆਂ ਸਟਾਲਾਂ ਲੱਗਦੀਆਂ ਨੇ ਖਾਣ ਖਾਣ ਵਾਲੀਆਂ, ਖਾਣ ਪੀਣ ਵਾਲੀਆਂ, ਸਾਰੀਆਂ ਫਾਸਟ ਫੂਡ ਵਾਲੀਆਂ। ਦੇਖ ਸਕਦੇ ਹੋ ਸਾਰੀ ਮਾਰਕੀਟ ਭਰੀ ਹੋਈ ਹੈ। ਪੈਕ ਕਰ ਦੋ। ਹਾਂ ਜੀ, ਆਹ ਲਓ ਫੜੋ। ਇੱਕ ਉਹ ਦੇ ਦਿਓ ਕੋਕ, ਕੋਕ ਦੇ ਦਿਓ, ਕੋਕ। ਹਾਂ, ਵੀਹ ਵਾਲਾ ਦੇ ਦਿਓ। ਆਹ ਹੋ ਗਿਆ ਆਪਣਾ ਸੈਂਡਵਿਚ।
ਲਓ ਵੀ ਸੈਂਡਵਿਚ ਆਪਣਾ ਤਿਆਰ ਹੋ ਗਿਆ। ਬਾਕੀ ਸ਼ਾਮ ਟਾਈਮ ਇੱਥੇ ਸਾਰਾ ਫਾਸਟ ਫੂਡ ਵਾਲੇ ਹੁੰਦੇ ਨੇ ਇਹ ਮਾਰਕੀਟ ਦੇ ਵਿੱਚ ਤੇ ਜੀ ਟੀ ਬੀ ਦੇ ਵਿੱਚ। ਇੱਥੋਂ ਹੀ ਆਪਾਂ ਆਪਣਾ ਆਹ ਸੈਂਡਵਿਚ ਆ ਜਿਹੜਾ ਪੈਕ ਕਰਵਾਇਆ। ਗੱਡੀ ਮੈਂ ਦੂਸਰੀ ਸਾਈਡ ਖੜਾਇਆ ਹੋਇਆ ਸੀ। ਬਾਕੀ ਬਹੁਤ ਸਾਰੇ ਇੱਥੇ ਸਟਾਲਾਂ ਲੱਗ ਜਾਂਦੀਆਂ ਨੇ ਸ਼ਾਮ ਟਾਈਮ, ਦੇਖ ਸਕਦੇ ਹੋ ਜਿਵੇਂ ਤੁਸੀਂ ਆਲੇ ਦੁਆਲੇ ਹਨਾ ਫਾਸਟ ਫੂਡ ਦੀਆਂ, ਚਾਂਪ ਹੋ ਗਈ ਜਿਵੇਂ, ਟਿੱਕੀਆਂ ਹੋ ਗਈਆਂ, ਗੋਲ ਗੱਪੇ ਹੋ ਗਏ, ਉਹ ਸਾਰਾ ਕਾਸੇ ਦੀਆਂ। ਲਓ ਵੀ ਆਹ ਸੈਂਡਵਿਚ ਆਪਾਂ ਲਿਆਂਦਾ, ਖਾਂਦੇ ਆ ਸੈਂਡਵਿਚ, ਕਰਦੇ ਆ ਇੰਜੋਏ। ਤੇ ਜਿਵੇਂ ਆਪਾਂ ਤੁਹਾਨੂੰ ਸਾਰੀ ਇਹ ਮਾਰਕੀਟ ਦਿਖਾਈ ਆ, ਸ਼ਾਮ time G T B market bus stand ਦੇ ਨਾਲ ਖੰਨੇ ਸਾਰੀਆਂ ਫਾਸਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ। ਜਿਵੇਂ ਆਪਾਂ ਸੈਂਡਵਿਚ ਲੈ ਕੇ ਆਏ ਆ, ਚਾਂਪ ਵਾਲੀਆਂ। ਬਾਕੀ ਇਹਦਾ ਵੀ ਆਪਾਂ ਕਦੇ ਅਲੱਗ ਤੋਂ ਬਲੌਗ ਬਣਾਵਾਂਗੇ ਸਟਰੀਟ ਫੂਡ ਦਾ। ਕਾਫੀ ਸਾਰਾ ਫੂਡ ਇੱਥੇ ਹੁੰਦਾ, ਬਾਕੀ ਬਹੁਤ ਵਧੀਆ ਕੁਆਲਿਟੀ ਦਾ, ਮਤਲਬ ਗੋਲ ਗੱਪੇ ਹੋ ਗਏ, ਚਾਂਪ ਹੋ ਗਈ, ਸੈਂਡਵਿਚ ਹੋ ਗਏ, ਕਾਫੀ ਟੇਸਟੀ ਟੇਸਟੀ। ਉਹ ਆਪਾਂ ਕਦੇ ਉਹ ਵੀ ਤੁਹਾਡੇ ਨਾਲ ਬਲੌਗ ਆ ਜਿਹੜਾ ਸ਼ੇਅਰ ਕਰਾਂਗੇ। ਬਾਕੀ ਕੁਝ ਖਾ ਪੀ ਕੇ ਫਿਰ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ, ਜਿਹਦਾ ਟਾਈਮ ਰਿਹਾ ਫਿਰ ਮਲੋਹ ਜਾਵਾਂਗੇ, ਜੇ ਹਨੇਰਾ ਹੋ ਗਿਆ ਫਿਰ ਮਲੋਹ ਦਾ ਕੱਲ੍ਹ ਨੂੰ ਰੱਖਾਂਗੇ ਪਲਾਨ। ਸੋ ਖਾ ਪੀ ਲਈਏ, ਫਿਰ ਉਸ ਤੋਂ ਬਾਅਦ ਚੋਂ ਆਪਾਂ ਮਿਲਦੇ ਹਾਂ, ਠੀਕ ਹੈ। ਆਪਾਂ ਚੱਲੇ ਖੰਨੇ ਤੋਂ ਹੀ ਸਿੱਧਾ ਪਿੰਡ ਨੂੰ, ਕਿਉਂਕਿ ਹਨੇਰਾ ਕਾਫੀ ਹੋ ਜਾਣਾ ਸੀਗਾ। ਮਲੋਹ ਆਪਾਂ ਕੱਲ੍ਹ ਨੂੰ ਆਵਾਂਗੇ। ਤੇ ਵੀਡੀਓ 'ਚ ਚਾਨਣਾ ਲੱਗਦਾ ਹੋਊ, ਪਰ ਟਾਈਮ ਕਾਫੀ ਹੋ ਗਿਆ, ਸਵਾ ਸੱਤ ਤੋਂ ਉੱਪਰ ਦਾ ਟਾਈਮ ਹੋ ਗਿਆ। ਤੇ ਚੱਲਦੇ ਆਂ, ਬਾਕੀ ਘਰੇ ਮਿਲਦੇ ਆਂ ਜਾ ਕੇ। ਲਓ ਜੀ, ਪਿੰਡ ਪਹੁੰਚਦੇ ਪਹੁੰਚਦੇ ਬਿਲਕੁਲ ਹਨੇਰਾ ਹੋ ਗਿਆ ਤੇ ਅੱਠ ਵਜੇ ਦਾ ਟਾਈਮ ਹੋ ਗਿਆ। ਟ੍ਰੈਫਿਕ ਬਹੁਤ ਸੀ ਰਾਹ 'ਚ, ਬਾਕੀ ਰਾਤ ਨੂੰ ਲਾਈਟਾਂ ਬਹੁਤ ਪੈਣ ਲੱਗ ਜਾਂਦੀਆਂ ਨੇ। ਲਓ ਜੀ, ਘਰੇ ਪਹੁੰਚ ਗਏ ਤੇ ਸਮਾਨ ਕੱਢੀਏ ਬਾਹਰ। ਆ ਜਾ ਬਈ। ਮੈਂ ਨਾ ਮੰਗਾਈ ਸੀਗੇ ਵਾਇਰਲੈਸ ਮਾਈਕ, ਉਹ ਆਰਡਰ ਕਰੇ ਸੀਗੇ ਐਮਾਜ਼ਨ ਤੋਂ ਤੇ ਉਹ ਆ ਗਏ ਸੀਗੇ। ਜਦੋਂ ਮੈਂ ਖੰਨੇ ਨੂੰ ਜਾ ਰਿਹਾ ਸੀ ਤਾਂ ਉਦੋਂ ਰਸਤੇ 'ਚ ਇਹ ਫੜ ਲਏ ਸੀਗੇ ਆਪਾਂ, ਉਹ ਗੱਡੀ 'ਚ ਰਹਿ ਗਏ, ਕੱਢਣੀ ਭੁੱਲ ਗਏ ਯਾਰ। ਉਹ ਦੇਖ ਦਿਆਂਗੇ, ਮੇਰੇ ਹੁਣ ਯਾਦ ਆਏ। ਤੇ ਉਹ ਆਪਾਂ ਮੰਗਾਏ ਨੇ। ਬੱਲੇ ਬੱਲੇ ਬੱਲੇ, ਕਿੱਥੇ ਡਿੱਗੇ ਪਏ ਡਿੱਗੇ ਪਏ ਨੇ ਤੇਰੀ, ਮੈਨੂੰ ਤਾਂ ਸਮਾਨ ਚੱਕਣ ਲੱਗੇ ਡਿੱਗੇ। ਆਹ ਮਾਈਕ ਮੰਗਾਏ ਨੇ ਆਪਾਂ ਵਾਇਰਲੈਸ, ਤੇ ਹੁਣ ਆਵਾਜ਼ ਵਧੀਆ ਆਇਆ ਕਰੂ ਆਪਣੀ ਵੀਡੀਓ ਦੇ ਵਿੱਚ। ਇਹਨੂੰ ਦੇਖਾਂਗੇ ਟੈਸਟ ਕਰਕੇ। ਮੇਰੇ ਬੈਠੇ ਬੈਠੇ ਯਾਦ ਆ ਗਏ। ਇਹ ਮੰਗਾਏ ਨੇ ਆਪਾਂ ਐਮਾਜ਼ਨ ਤੋਂ, ਦੋ ਕੁ ਦਿਨਾਂ ਦੇ ਵਿੱਚ ਆ ਗਿਆ ਆਰਡਰ ਆਪਣਾ ਇਹ। ਲੋ ਵੀ ਆਹ ਆਪਣੇ ਮਾਈਕ ਦਾ ਡੱਬਾ ਜਿਹੜਾ ਆਪਾਂ ਐਮਾਜ਼ਨ ਤੋਂ ਮੰਗਾਇਆ ਸੀਗਾ, ਇਹਨੂੰ ਆਪਾਂ ਓਪਨ ਕਰਦੇ ਹਾਂ ਬਾਕਸ ਨੂੰ। ਵਾਇਰਲੈਸ ਮਾਈਕ ਨੇ ਤੇ ਹੁਣ ਵੀਡੀਓ ਜਿਹੜੀ ਆਵਾਜ਼ ਦੀ ਕੁਆਲਿਟੀ ਆ ਹੋਰ ਵੀ ਵਧੀਆ ਆਇਆ ਕਰੂ। ਆਜੋ ਕੋਲੇ ਨੂੰ ਕਰਕੇ ਦਿਖਾ ਦਿਓ। ਲਓ ਬਈ, ਪੂਰਾ ਪੈਕ ਕਰਕੇ ਭੇਜ ਦਿੰਦੇ ਐਮਾਜ਼ਨ ਵਾਲੇ। ਆ ਨਾਲ ਬਿੱਲ ਆਇਆ ਤੇ ਆਹ ਬਾਕਸ ਆ ਮਾਈਕਾਂ ਦਾ, ਆਹ ਉੱਪਰ ਇਹਨਾਂ ਦੀ ਕੰਪਨੀ ਹੈ ਜਿਹੜੀ ਲਿਖੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਵੀ ਆਪਾਂ ਓਪਨ ਕਰਦੇ ਹਾਂ।
ਲਓ ਜੀ, ਉਦਘਾਟਨ ਕਰਤਾ ਮਾਈਕਾਂ ਦਾ। ਉਦਘਾਟਨ ਨਹੀਂ, ਉਦਘਾਟਨ ਤਾਂ ਜਦੋਂ ਯੂਜ਼ ਕਰਾਂਗੇ ਵੀਡੀਓ 'ਚ ਫੇਰ ਹੋਊ। ਓਪਨਿੰਗ ਕਰਤੀ, ਅਨਬਾਕਸਿੰਗ। ਲਓ ਜੀ, ਆਹ ਬਾਕਸ ਆ ਤੇ ਆਹ ਡੱਬੀ ਆ, ਇਹਦੇ 'ਚ ਜਿਹੜੇ ਆਪਣੇ ਮਾਈਕ ਨੇ। ਲਓ ਜੀ, ਦੇਖ ਸਕਦੇ ਹੋ ਤੁਸੀਂ, ਆਹ ਦੋ ਮਾਈਕ ਨੇਗੇ ਤੇ ਆਹ ਜਿਹੜਾ ਫੋਨ ਦੇ ਵਿੱਚ ਲੱਗਣ ਵਾਲਾ, ਤੇ ਐਵੇਂ ਦਾ ਇਹ ਮਾਈਕ ਆ, ਐਵੇਂ ਕਾਲਰ ਤੇ ਜਿਹੜਾ ਲੱਗ ਜਿਆ ਕਰੂਗਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਇਹ ਮਾਈਕ ਯੂਜ਼ ਕਰਾਂਗੇ ਤੇ ਨਾਲੇ ਫਿਰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਜਿਹੜੀ ਕੁਆਲਿਟੀ ਆਪਣੀ, ਮਤਲਬ ਆਵਾਜ਼ ਦੀ ਕੁਆਲਿਟੀ ਜਿਹੜੀ ਵਧੀਆ ਅੱਗੇ ਨਾਲੋਂ। ਇਹਨੂੰ ਯੂਜ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਆਹ ਆਪਾਂ ਬਾਕਸ ਤੁਹਾਨੂੰ ਦਿਖਾਈ ਆ ਜਿਹਦੇ 'ਚ ਮਾਈਕ ਨੇ ਤੇ ਇਹਦੇ ਵਿੱਚ ਇਹ ਕਵਰ ਹੋਏ ਹੋਏ ਸੀਗੇ, ਤੇ ਆਹ ਨਾਲ ਕੁਝ ਹੋਰ ਇਹਦੀਆਂ ਗਾਈਡਲਾਈਨਸ ਨੇ ਵੀ ਤੁਸੀਂ ਕਿਵੇਂ ਇਹਨਾਂ ਨੂੰ ਯੂਜ਼ ਕਰਨਾ, ਉਹ ਸਾਰਾ ਕੁਝ ਹੈ ਕੰਪਨੀ ਵੱਲੋਂ। ਤੇ ਇੱਥੇ ਸ਼ਾਇਦ ਇਹਦਾ ਚਾਰਜਰ ਵੀ ਮੇਰੇ ਖਿਆਲ 'ਚ ਨਾਲ ਹੀ ਹੋਊਗਾ। ਹਾਂ, ਆਹ ਜਿਹੜਾ ਬਾਕਸ ਆ ਇਹ ਚਾਰਜਰ ਵਾਲਾ, ਤੇ ਕੇਬਲ ਹੁੰਦੀ ਆ, ਚਾਰਜ ਹੋਇਆ ਕਰਨਗੇ। ਇਹਦੇ 'ਚ ਡਾਟਾ ਕੇਬਲ ਹੋਊਗੀ ਮੇਰੇ ਖਿਆਲ 'ਚ। ਲਓ ਜੀ, ਆਹ ਚਾਰਜਿੰਗ ਵਾਲੀ ਕੇਬਲ ਆ ਗਈ। ਬਾਕੀ ਆਹ ਫੋਨ 'ਚ ਲੱਗ ਜਿਆ ਕਰੂਗੀ ਜਿਹਦੇ ਨਾਲ ਮਾਈਕ ਕਨੈਕਟ ਹੋਇਆ ਕਰਨਗੇ, ਆਹ ਵਾਲੇ ਨਾਲ, ਇਹਦੇ ਨਾਲ। ਇਹ ਸਾਰਾ ਆਪਣਾ ਮਾਈਕ ਵਾਲਾ ਸਿਸਟਮ ਆ। ਬਾਕੀ ਆਹ ਬਿੱਲ ਆ ਇਹਦਾ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਐਵੇਂ ਦੀ ਹੋਰ ਵੀਡੀਓਜ਼ ਦੇਖਣ ਦੇ ਲਈ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।